ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ Punjab P C S ਅੱਡਾ ਚੌਵੀ ਸੱਤ ਦੇ ਅਫੀਸ਼ੀਅਲ YouTube channel ਤੇ। ਬੱਚੇ, ਸੱਤ ਦਸੰਬਰ ਨੂੰ ਤੁਹਾਡਾ ਪ੍ਰੀਲਿਮਸ ਦਾ ਐਗਜ਼ਾਮ ਹੋ ਚੁੱਕਿਆ ਹੈ, ਅਫੀਸ਼ੀਅਲ ਆਨਸਰ ਕੀ ਆ ਚੁੱਕੀ ਹੈ ਐਂਡ ਕੱਟ ਆਫ ਦੇ ਅੰਦਾਜ਼ੇ ਲਗਾਏ ਜਾ ਰਹੇ ਨੇ। ਸਭ ਤੋਂ ਪਹਿਲਾਂ ਤੇ ਮਾਫੀ ਮੰਗਣਾ ਚਾਹਾਂਗਾ ਜੀ ਪੂਰੀ ਪੀਸੀਐਸ ਫਰਟਰਨਿਟੀ ਤੋਂ ਕਿ I think ਮੈਂ ਸਭ ਤੋਂ ਲੇਟ ਆਊਂਗਾ ਜੋ ਅੱਜ ਇਹ ਸੈਸ਼ਨ ਲੈ ਰਿਹਾ। ਆਵਾਜ਼ ਤੋਂ ਪਛਾਣ ਸਕਦੇ ਹੋ, ਥੋੜੀ ਸਿਹਤ ਡਾਊਨ ਸੀਗੀ ਬੱਚੇ, ਬੁਖਾਰ ਥੋੜਾ ਜਿਹਾ ਫੀਲ ਹੋ ਰਿਹਾ ਸੀਗਾ ਐਂਡ ਉਹਦੇ ਨਾਲ ਨਾਲ ਖਾਂਸੀ, ਸਰਦੀ, ਜ਼ੁਕਾਮ ਹੈ ਨਾ, ਸਾਰਾ ਕੁਝ ਲੱਗ ਰਿਹਾ ਸੀ। ਸੋ ਵੈਰੀ ਸੌਰੀ, ਲੇਟ ਤੁਹਾਡੇ ਨਾਲ ਆ ਰਹੇ ਹਾਂ, ਬਟ ਇਸ ਗੱਲ ਦੀ ਆਪਾਂ ਸ਼ੋਰਿਟੀ ਤੁਹਾਨੂੰ ਦੇ ਸਕਦੇ ਹਾਂ ਕਿ ਇਸ ਤੋਂ ਜ਼ਿਆਦਾ ਡੇਟਾ ਬੇਸਡ ਅਪਰੋਚ ਤੁਹਾਨੂੰ ਕਿਸੇ ਨੇ ਨਹੀਂ ਦਿੱਤੀ ਹੋਏਗੀ ਬੱਚੇ। ਠੀਕ ਹੈ ਜੀ, ਦੱਸਦਾ ਕਿਵੇਂ। ਤੇ ਅਕਸਰ ਹੀ ਆਪਾਂ ਸੀ ਸੈਟ, ਉਹ ਸੌਰੀ, ਅਕਸਰ ਹੀ ਆਪਾਂ ਕੱਟ ਆਫ ਦੀ ਗੱਲ ਕਰਦੇ ਹਾਂ। ਕੱਟ ਆਫ ਪ੍ਰਿਡਿਕਟ ਕਰਨਾ ਮੈਂ ਕਦੀ ਵੀ ਵਰਡ ਯੂਜ਼ ਨਹੀਂ ਕਰਦਾ। ਪ੍ਰਿਡਿਕਟ ਕਰਨ ਦਾ ਕੰਮ ਜੋਤਸ਼ੀ ਦਾ ਹੁੰਦਾ ਹੈ, ਪ੍ਰਿਡਿਕਟ ਕਰਨ ਦਾ ਕੰਮ ਪੰਡਤਾਂ ਦਾ ਹੁੰਦਾ ਹੈ ਨਾ, ਕਿ ਹੱਥ ਦੀ ਲਕੀਰਾਂ ਦੇਖ ਕੇ ਸ਼ਾਇਦ ਉਹ ਕੁਝ ਪ੍ਰਿਡਿਕਟ ਕਰਦੇ ਆ, ਪਰ ਉਹ ਫੈਕਚੁਅਲ ਐਵੀਡੈਂਸ ਸ਼ਾਇਦ ਨਹੀਂ ਹੁੰਦਾ। ਬਟ ਅੱਜ ਜੋ ਆਪਾਂ ਗੱਲ ਕਰਾਂਗੇ ਨਾ ਬੱਚੇ, ਉਹ ਗੱਲ ਕਰਾਂਗੇ ਸੀ cut off the on these three things. ਕਿਸੇ ਵੀ exam the, it's not about for U P S C, it's not about only for P C S. ਜਿਹੜੇ ਵੀ ਤੁਸੀਂ ਐਗਜ਼ਾਮ ਦੀ ਕੱਟ ਆਫ ਡਿਟਰਮਿਨ ਕਰਨੀ ਹੈ, ਤਿੰਨ ਚੀਜ਼ਾਂ ਤੋਂ ਡਿਟਰਮਿਨ ਹੁੰਦੀ ਹੈ। Difficulty level of the exam ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕੋਈ ਵੀ ਇਹਨੂੰ ਜੇ ਈਜ਼ੀ ਐਗਜ਼ਾਮ ਕਹਿ ਰਿਹਾ ਹੈ, ਜਿਵੇਂ ਐਰਿਸਟੋਟਲ ਨੇ ਕਿਹਾ ਸੀ, either he is a beast or a god, ਠੀਕ ਹੈ, ਉਹ ਨਾਰਮਲ ਬੰਦਾ ਨਹੀਂ ਹੋ ਸਕਦਾ। It was a moderate to tougher side. Number of vacancies ਵਧੀਆ ਨੇ, ਤਿੰਨ ਸੌ ਇਕੱਤੀ ਪੋਸਟਾਂ ਆਪਣੇ ਕੋਲ ਹੈਗੀਆਂ ਹੈ, ਤਾਂ ਵੈਕੈਂਸੀ ਵੱਧ ਹੁੰਦੀ ਹੈ ਤੇ ਕੱਟ ਆਫ ਥੱਲੇ ਜਾਂਦੀ ਹੈ ਬੱਚੇ। ਉਸ ਤੋਂ ਬਾਅਦ ਨੰਬਰ ਆਫ ਐਸਪੀਰੈਂਟਸ ਅਪੀਅਰਿੰਗ। ਹੁਣੀ ਹੁਣੀ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪਚਾਸੀ ਹਜ਼ਾਰ ਬੱਚਿਆਂ ਨੇ ਤਾਂ ਫਾਰਮ ਭਰਿਆ ਸੀਗਾ, ਪਰ ਉਹਦੇ ਵਿੱਚੋਂ ਓਨਲੀ ਅਰਾਊਂਡ ਚਾਲੀ ਪਰਸੈਂਟ ਅਪੀਅਰਡ। ਜੇ ਬੱਚੇ ਘੱਟ ਅਪੀਅਰ ਹੋਣਗੇ ਤਾਂ ਵੀ ਕੱਟ ਆਫ ਘੱਟ ਜਾਣ ਦੇ ਚਾਂਸਸ ਹੁੰਦੇ ਨੇ। ਸੋ ਇੱਕ ਸ਼ਾਰਟ ਪਾਇਆ ਸੀ ਬੱਚੇ ਮੈਂ, ਹੈ ਨਾ, ਉਹਦੇ ਵਿੱਚ ਮੈਂ ਆਬਵੀਅਸਲੀ ਤੁਹਾਨੂੰ ਕਿਹਾ ਸੀ ਕਿ ਨੱਬੇ ਤੋਂ ਸੌ ਦੇ ਵਿੱਚ ਤੁਹਾਡੀ ਕੱਟ ਆਫ ਹੋ ਸਕਦੀ ਹੈ। ਕਿਉਂ ਕਿਹਾ ਸੀ? ਮੈਂ ਅੱਜ ਵੀ ਉਸੇ ਚੀਜ਼ ਤੇ ਹਾਂ, ਬਟ ਅੱਜ ਮੈਂ ਤੁਹਾਨੂੰ ਬਸ ਫੈਕਚੁਅਲ ਐਵੀਡੈਂਸ ਦੇਣਾ ਹੈ। ਦ ਥਿੰਗ is, ਤੁਸੀਂ ਧਿਆਨ ਨਾਲ ਵੇਖੋ, ਇਸ ਲਾਈਨ ਨੂੰ ਹਮੇਸ਼ਾ ਯਾਦ ਰੱਖਿਓ। ਮੈਂ ਪੀਪੀਐਸਸੀ ਸੱਤ ਦਸੰਬਰ ਦਾ ਪੇਪਰ ਹੋਣ ਤੋਂ ਪਹਿਲਾਂ ਵੀ ਕੱਟ ਆਫ the session ਲਿਆ ਸੀ ਐਂਡ ਉਹਦੇ ਵਿੱਚ ਮੈਂ ਕਿਹਾ ਸੀ ਜੇ ਤੁਸੀਂ ਐਫਐਲਟੀਜ਼ ਦੇ ਵਿੱਚ ਪਚਵੰਜਾ ਟੂ ਸੱਠ ਕੁਐਸਚਨਸ ਠੀਕ ਕਰ ਪਾ ਰਹੇ ਹੋ, you are on a safer side. ਕਾਫੀ ਲੋਕਾਂ ਨੇ ਉਹਦਾ ਕ੍ਰਿਟਿਸਿਜ਼ਮ ਵੀ ਕੀਤਾ ਕਿ ਸਰ, ਸਾਡੇ ਤਾਂ ਇੱਕ ਸੌ ਪੱਚੀ, ਇੱਕ ਸੌ ਤੀਹ, ਪੈਂਤੀ ਨੰਬਰ ਵੀ ਬਣ ਰਹੇ ਸੀਗੇ, ਪਰ ਮੈਂ ਉਹਨਾਂ ਨੂੰ ਇਹੀ ਕਿਹਾ ਬੱਚੇ ਕਿ ਜਿਹੜੇ ਹਾਈਐਸਟ ਸਕੋਰਿੰਗ ਹੁੰਦੇ ਨੇ ਉਹਨਾਂ ਤੋਂ ਕੱਟ ਆਫ ਡਿਟਰਮਿਨ ਨਹੀਂ ਹੁੰਦੀ। ਕਿਸੇ ਵੀ ਐਗਜ਼ਾਮ ਦੀ ਕੱਟ ਆਫ ਡਿਟਰਮਿਨ ਹਮੇਸ਼ਾ ਹੁੰਦੀ ਹੈ from the lowest scoring five hundred to thousand candidates. Highest ਤੋਂ ਮਤਲਬ ਨਹੀਂ ਹੈ। ਤੁਸੀਂ ਇੱਕ ਸੌ ਡੇਢ ਸੌ ਵੀ ਲੈ ਲਓ, ਇੱਕ ਸੌ ਸੱਠ ਵੀ ਲੈ ਲਓ, ਤੁਹਾਡੇ ਰੈਂਕ ਤੇ ਤੁਹਾਡੀ ਜੁਆਇਨਿੰਗ ਤੇ ਕੋਈ ਫਰਕ ਨਹੀਂ ਪੈਣਾ ਬੱਚੇ। You just have to clear the cut off. So ਆਪਾਂ ਜੋ ਡੇਟਾ ਕੀਤਾ ਸੀ, ਆਪਣੇ ਟੈਲੀਗ੍ਰਾਮ ਚੈਨਲਸ ਤੇ ਪੋਲ ਕਰਾਇਆ ਸੀਗਾ, ਬਹੁਤ ਜਗ੍ਹਾ ਤੋਂ ਆਪਾਂ ਪੋਲ ਕਰਾਇਆ, ਉਹਦੇ ਅਕੋਰਡਿੰਗਲੀ ਅੱਜ ਆਪਾਂ ਕੱਟ ਆਫ ਦੀ ਜੋ ਐਕਸਪੈਕਟੇਸ਼ਨ ਹੈ ਉਹ ਦੱਸਾਂਗੇ।
ਪਰ ਉਸ ਤੋਂ ਪਹਿਲਾਂ ਹੁਣ ਆਪਾਂ ਕਹਿ ਰਹੇ ਹਾਂ ਕਿ ਬਈ ਪੰਜ ਸੌ ਤੋਂ ਹਜ਼ਾਰ ਕੈਂਡੀਡੇਟਸ ਜਿਹੜੇ ਲਾਸਟ ਵਾਲੇ ਆ, ਉਹ ਕੱਟ ਆਫ ਡਿਟਰਮਿਨ ਕਰਾਂਗੇ, ਪਰ ਤੁਹਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਕਿੰਨੇ ਲੋਕਾਂ ਦਾ ਪੇਪਰ ਕਲੀਅਰ ਹੋਏਗਾ। ਇਸ ਡੇਟਾ ਨੂੰ ਧਿਆਨ ਨਾਲ ਵੇਖਿਓ। ਜੇ ਇਹ ਨਹੀਂ ਸਮਝ ਆਇਆ ਨਾ ਬੱਚੇ, ਫਿਰ ਕੱਟ ਆਫ ਪ੍ਰੈਡਿਕਸ਼ਨ ਸ਼ਾਇਦ ਜਾਂ ਕੱਟ ਆਫ ਐਕਸਪੈਕਟੇਸ਼ਨ ਸਮਝ ਨਹੀਂ ਆਏਗੀ। ਹੁਣ this is the screenshot of the official P P S C P C S notification. ਉਹਨਾਂ ਨੇ ਆਪ ਲਿਖਿਆ ਹੈ ਕਿ ਬਈ ਜਿੰਨੇ ਵੀ ਬੱਚੇ ਹੈਗੇ ਨੇ, ਜਿੰਨੀ ਵੀ ਸੀਟਾਂ ਹੈਗੀਆਂ ਨੇ, ਉਹਨਾਂ ਸੀਟਾਂ ਤੋਂ ਇੰਟੂ ਬਾਰਾਂ ਤੇ ਤੇਰਾਂ ਕਰ ਦੋ, ਉਨੀ ਵੈਕੈਂਸੀਜ਼ ਤੋਂ ਬੱਚੇ ਕੀ ਕਰਨਗੇ? ਕੁਆਲੀਫਾਈ ਕਰਨਗੇ appearing prelims for the mains. ਯਾਨੀ ਕਿ ਜੇ ਮੈਂ ਜਨਰਲ ਮੇਲ ਦੀ ਗੱਲ ਕਰਾਂ, ਛਿਆਸਠ ਸੀਟਾਂ ਤੁਹਾਡੇ ਵਾਸਤੇ ਦਿੱਤੀਆਂ ਗਈਆਂ ਨੇ। ਨਵੀਂ ਚ ਦੇਖਿਓ, ਹੈ ਨਾ, ਜਿਹੜੀ ਨਵੀਂ ਤਿੰਨ ਸੌ ਇਕੱਤੀ ਵਾਲੀ ਆਈ ਸੀ, you have seventy six seats for general males. ਹੁਣ ਆਪਾਂ ਬਾਰਾਂ ਤੇਰਾਂ ਨੂੰ ਛੱਡ ਕੇ ਆਪਾਂ ਵਿੱਚ ਦਾ ਰੱਖਦੇ ਆ, ਸਾਢੇ ਬਾਰਾਂ ਰੱਖਦੇ ਆ। ਇੰਟੂ ਸਾਢੇ ਬਾਰਾਂ ਕਰੋਗੇ, ਯਾਨੀ ਜਨਰਲ ਦੇ ਜਿਹੜੇ ਮੇਲ ਕੰਟੈਂਡਰਸ ਨੇ, ਸਾਢੇ ਨੌ ਸੌ ਬੱਚੇ ਮੇਨਸ ਲਿਖਣਗੇ ਬੱਚੇ। ਇਸੇ ਤਰ੍ਹਾਂ ਜੇ ਫੀਮੇਲ ਦੀ ਗੱਲ ਕਰਾਂ, ਬੱਤੀ ਸੀਟਾਂ ਸੀਗੀਆਂ, ਸਾਢੇ ਬਾਰਾਂ ਨਾਲ ਗੁਣਾ ਕਰੋ ਤੇ ਚਾਰ ਸੌ ਫੀਮੇਲਸ ਜਨਰਲ ਕੈਟਾਗਰੀ ਦੀਆਂ ਮੇਨਸ ਲਿਖਣਗੀਆਂ ਬੱਚੇ, and so on it goes on like that. Sorry category the data ਇੱਥੇ ਦਿੱਤਾ ਹੋਇਆ। Now just focus on these numbers. ਕਿੰਨੇ ਨੰਬਰਸ ਨੇ ਇਹ? ਬੱਚੇ ਘੱਟ ਅਪੀਅਰ ਹੋਏ ਨੇ, ਵੈਕੈਂਸੀਆਂ ਵੱਧ ਨੇ। ਚਾਲੀ ਪਰਸੈਂਟ ਬੱਚਾ ਸਿਰਫ ਪੇਪਰ ਦੇ ਰਿਹਾ, ਸੱਠ ਪਰਸੈਂਟ ਅਪੀਅਰ ਹੀ ਨਹੀਂ ਹੋ ਰਿਹਾ। ਪੇਪਰ ਇੰਨਾ ਔਖਾ ਆ ਰਿਹਾ ਤੇ ਤੁਹਾਨੂੰ ਕੀ ਲੱਗ ਰਿਹਾ ਕਿ ਕਟ ਆਫ ਕੀ ਬਹੁਤ ਜ਼ਿਆਦਾ ਐਗਜ਼ੋਰਬਿਟੈਂਟ, ਕੋਈ ਇੱਕ ਸੌ ਦਸ ਵਗੈਰਾ ਜਾਏਗੀ, ਕੋਈ ਇੱਕ ਸੌ ਪੰਜ ਆਏਗੀ? ਆਪ ਆਪਣੇ ਆਪ ਨੂੰ ਇਹ ਫੈਕਚੁਅਲ ਐਵੀਡੈਂਸ ਨਾਲ ਸਵਾਲ ਕਰੋ। ਨਹੀਂ ਬੱਚੇ, ਇੰਨੀ ਹਾਈ ਕਟ ਆਫ ਨਹੀਂ ਜਾਣ ਵਾਲੀ, ਚਾਹੇ ਨੈਗੇਟਿਵ ਮਾਰਕਿੰਗ ਨਹੀਂ ਹੈ। ਇਹ ਆਪਾਂ ਪੋਲਸ ਕਰਾਏ ਸੀ ਮੈਂ ਆਪਣੇ ਟੈਲੀਗ੍ਰਾਮ ਚੈਨਲ ਤੇ, ਇਹਨਾਂ ਦਾ ਦੇਖੋ। ਮੈਂ ਓਨਲੀ ਐਸਸੀ ਅਦਰਸ ਦੇ ਕਟ ਆਫ ਪੁੱਛੀ ਸੀ, ਤੁਸੀਂ ਆਪਣਾ ਪਾਓ ਜੀ only B C category and for ਬਾਕੀਆਂ ਦਾ ਵੀ ਆਪਾਂ ਪੁੱਛਿਆ ਸੀਗਾ ਇਸ ਟੈਲੀਗ੍ਰਾਮ ਚੈਨਲ ਤੇ। ਸੋ ਦੇਖੋ, ਲਗਭਗ ਬੱਤੀ ਸੌ ਬੱਚੇ ਨੇ ਇਹ ਦੇਖਿਆ ਐਂਡ ਉਹਦੇ ਵਿੱਚੋਂ ਹਜ਼ਾਰ ਬੱਚੇ ਨੇ ਵੋਟ ਕੀਤਾ ਸੀ। ਐਂਡ ਉਹਦੇ ਵਿੱਚ ਦੇਖੋ, ਐਸਸੀ ਕੈਟਾਗਰੀ ਦੀ ਮੈਂ ਗੱਲ ਕਰਾਂ, ਸੱਠ ਟੂ ਸੱਤਰ ਜਿਹੜੇ ਨੰਬਰ ਹੈ, ਵੀਹ ਪਰਸੈਂਟ ਦੇ ਮਾਰਕਸ ਆ ਰਹੇ ਨੇ। ਉਸ ਤੋਂ ਬਾਅਦ ਜੇ ਮੈਂ ਦੇਖਾਂ ਅੱਸੀ to ninety, above five, above hundred are only five percent. ਸੋ ਦੇਖਿਆ ਜਾਵੇ ਰੁਝਾਨ ਪਿੱਛੇ ਨੂੰ ਜ਼ਿਆਦਾ ਹੈ ਬੱਚੇ। Same is for B C category, above hundred ਦੀ ਜੇ ਮੈਂ ਗੱਲ ਕਰਾਂ, ਓਨਲੀ ਛੇ ਪਰਸੈਂਟ। ਮੈਜੋਰਿਟੀ ਰੁਝਾਨ ਕਿੱਥੇ ਹੈ? ਸੱਤਰ ਤੋਂ ਲੈ ਕੇ ਨੱਬੇ ਸੌ ਤੱਕ। ਸੋ ਇਸ ਗੱਲ ਤੋਂ ਇਹ ਗੱਲ ਸਿੱਧ ਹੁੰਦੀ ਹੈ ਬੱਚੇ ਕਿ ਅਬਵ ਸੌ ਵਾਲੇ, ਚਾਹੇ ਐਸਸੀ ਕੈਟਾਗਰੀ ਹੈ, ਚਾਹੇ ਬੀਸੀ ਕੈਟਾਗਰੀ ਹੈ, ਬੜੇ ਘੱਟ ਨੇ। ਈਵਨ ਜਨਰਲ ਦੀ ਵੀ ਜੇ ਮੈਂ ਗੱਲ ਕਰਾਂ, ਜਨਰਲ ਦਾ ਮੈਂ ਇੱਥੇ ਡੇਟਾ ਨਹੀਂ ਪੇਸ਼ ਕੀਤਾ, ਪਰ there were only around ninety candidates ਜਿਹੜਾ ਤੋਂ ਸੌ ਤੋਂ ਉੱਪਰ ਆ ਰਹੇ ਨੇ ਜਨਰਲ ਵਾਲੇ। ਸੋ ਲਿਖਣਾ ਕਿੰਨੇ ਬੱਚਿਆਂ ਨੇ? ਦੁਬਾਰਾ ਦੇਖੋ, ਲਿਖਣਾ ਹੈ ਸਾਢੇ ਨੌ ਸੌ ਬੰਦਿਆਂ ਨੇ। ਸਾਢੇ ਨੌ ਸੌ ਬੰਦੇ ਜੇ ਮੇਨਸ ਲਿਖਣਗੇ, ਅਰਾਊਂਡ ਨੱਬੇ ਬੱਚੇ ਸਿਰਫ ਸੌ ਤੋਂ ਉੱਪਰ ਨੇ। ਮੈਂ ਕਹਿੰਦਾ ਬਾਕੀ ਸਾਰੀ ਜਿਹੜੇ ਆਪਾਂ ਨੂੰ ਨੋਟ ਨਹੀਂ ਵੀ ਕੀਤਾ, ਹੋਰ ਦੇਖ ਲੈਂਦੇ ਆ, ਹੋਰ ਡੇਟਾ ਹੋਏਗਾ। ਇਹਨੂੰ ਮੈਂ ਟ੍ਰਿਪਲ ਕਰ ਲੈਣਾ, ਠੀਕ ਹੈ ਜੀ, ਇਹਨੂੰ ਮੈਂ ਟ੍ਰਿਪਲ ਕਰ ਲੈਣਾ, ਦੋ ਸੱਤ ਜ਼ੀਰੋ।
ਠੀਕ ਹੈ ਜੀ। ਹੋਰ ਵਧਾ ਲਓ, ਤਿੰਨ ਸੌ ਕਰ ਲਓ। ਤਿੰਨ ਸੌ ਬੱਚਿਆਂ ਦੇ ਅਬਵ ਸੌ ਆ ਰਹੇ ਆ ਮੰਨ ਜੋ, ਮਤਲਬ ਇਸ ਤੋਂ ਜ਼ਿਆਦਾ ਐਸਟੀਮੇਟ ਲਾ ਲਓ, ਹੋਰ ਲਾ ਲਓ, ਚਾਰ ਸੌ ਲਾ ਲਓ, ਫਿਰ ਵੀ ਸਾਢੇ ਨੌ ਸੌ ਤਾਂ ਨਹੀਂ ਪੂਰਾ ਹੋਇਆ ਬੱਚੇ। ਸੋਚੋ, ਜੇ ਅਠਾਰਾਂ ਹਜ਼ਾਰ ਦਾ ਸਾਡਾ ਚੈਨਲ ਹੈ, ਪਲੱਸ ਢਾਈ ਹਜ਼ਾਰ ਦਾ ਇਹ ਚੈਨਲ ਹੈ ਦੂਸਰਾ, ਜੇ ਆਪਾਂ ਇੰਨਾ ਪੋਲ ਕਰਾਇਆ ਬੱਚੇ, ਜੇ ਸਿਰਫ ਅਰਾਊਂਡ ਨੱਬੇ ਦੇ ਕਰੀਬ ਬੱਚੇ ਜਨਰਲ ਤੋਂ ਕਹਿ ਰਹੇ ਨੇ ਨਾ ਕਿ ਸਾਡੇ ਸੌ ਤੋਂ ਉੱਪਰ ਹੈ, ਤੇ ਪੂਰੇ ਪੰਜਾਬ ਵਿੱਚ ਜਿਨ੍ਹਾਂ ਨੇ ਅਟੈਂਪਟ ਕੀਤਾ ਹੈ, ਚਾਰ ਸੌ ਤੋਂ ਪੰਜ ਸੌ ਤੋਂ ਵੱਧ ਨਹੀਂ ਹੋਣੇ ਜਿਨ੍ਹਾਂ ਦੇ ਸੌ ਤੋਂ ਉੱਪਰ ਹੋਣਗੇ। ਸੋ ਡੈਫੀਨਿਟਲੀ ਇਹੀ ਹੈ ਕਿ ਸੌ ਤੋਂ ਵੱਧ ਕਟ ਆਫ ਨਹੀਂ ਜਾਂਦੀ ਬਾਈ ਦਿਸ ਫੈਕਚੁਅਲ ਥਿੰਗਸ। ਸੋ ਕਿੰਨੀ ਕਟ ਆਫ ਜਾਏਗੀ ਬੱਚੇ? This is our prediction. ਇਹਨੂੰ ਧਿਆਨ ਨਾਲ ਵੇਖਿਓ। ਜਦੋਂ ਮੈਂ ਸ਼ਾਰਟ ਪਾਇਆ ਸੀ, ਮੈਂ ਕਿਹਾ ਸੀ ਸੌ ਪਲੱਸ ਮਾਈਨਸ ਦਸ ਜਾ ਸਕਦੀ ਹੈ, ਆਫੀਸ਼ੀਅਲ ਆਨਸਰ ਕੀ ਦੱਸੇਗੀ। ਸੋ I stand ਬਾਈ ਬੱਚੇ ਮਾਈ ਥਿੰਕ ਕਿ ਕੱਟ ਆਫ ਜਿਹੜੀ ਜਨਰਲ ਮੇਲ ਦੀ ਨੱਬੇ ਟੂ ਛਿਆਨਵੇਂ ਦੇ ਕਰੀਬ, ਮਤਲਬ ਕਿ ਜੇ ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਕਰਾਂ, ਨੱਬੇ ਤੋਂ ਉੱਪਰ ਤੁਹਾਡੇ ਨੰਬਰ ਆ ਰਹੇ ਹੈ। ਤੁਸੀਂ ਕਿਸੇ ਵੀ ਕੈਟਾਗਰੀ ਤੋਂ ਬਿਲੋਂਗ ਕਰਦੇ ਹੋ, ਡਸ not matter, ਤੁਹਾਡੇ ਨੱਬੇ ਤੋਂ ਵੱਧ ਨੰਬਰ ਬਣ ਰਹੇ ਹੈ ਨਾ, ਜੇ ਤੁਸੀਂ ਇਹ ਦੋ ਤਿੰਨ ਚਾਰ ਹਫ਼ਤੇ ਮੇਨਸ ਦੀ ਤਿਆਰੀ ਨਾ ਕਰਕੇ ਵੇਸਟ ਕਰਤੇ, ਤੁਸੀਂ ਆਪਣੇ ਆਪ ਨੂੰ ਕਦੇ ਵੀ ਮਾਫ ਨਹੀਂ ਕਰ ਪਾਓਗੇ। ਸੋ ਬਈ ਨੱਬੇ ਤੋਂ ਉੱਪਰ ਨੰਬਰ ਬਣ ਰਹੇ ਆ, ਮੇਨਸ ਦੀ ਤਿਆਰੀ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਜਨਰਲ ਫੀਮੇਲ ਦੀ ਪਚਾਸੀ to ninety, B C M ਅਠਾਸੀ to ਬਾਨਵੇਂ, B C female eighty-two to eighty-eight, S C others the cut off ਇਹ ਹੈ, B M S ਦੀ ਬਾਲਮੀਕੀ ਮਜਬੀ ਸਿੱਖ ਦੀ ਇੰਨੀ ਹੈ ਜੀ, E W S boys, E W S girls ਦੀ ਕੱਟ ਆਫ ਆਪਾਂ ਇੰਨੀ ਪ੍ਰੈਡਿਕਟ ਕੀਤੀ ਹੈ। ਇਹ ਟੇਬਲ ਤੁਸੀਂ ਦੇਖ ਸਕਦੇ ਹੋ। This is all based on the factual data. ਜਿਹੜਾ ਸਾਡੇ ਕੋਲ ਡੇਟਾ ਆਇਆ, ਆਪਾਂ ਬੱਚਿਆਂ ਨਾਲ ਗੱਲ ਕੀਤੀ, ਤੁਸੀਂ ਸਾਡੀਆਂ ਵੀਡੀਓਜ਼ ਦੇਖੀਆਂ ਹੀ ਹੋਣਗੀਆਂ। ਆਪਾਂ I think we were the only ones ਜਿਹੜੇ ਕਿ ਗਰਾਊਂਡ ਲੈਵਲ ਤੇ ਐਗਜ਼ਾਮ ਤੇ ਪ੍ਰੈਜ਼ੈਂਟ ਸੀਗੇ। ਆਪਾਂ ਬਹੁਤ ਬੱਚਿਆਂ ਨਾਲ ਗੱਲਾਂ ਕੀਤੀਆਂ ਐਂਡ ਜਿਹੜੀ ਐਗਜ਼ਾਮ ਤੋਂ ਇੱਕਦਮ ਬਾਅਦ ਗੱਲ ਹੁੰਦੀ ਆ ਨਾ, ਉਹ ਸੱਚ ਕਹਿੰਦਾ ਹੁੰਦਾ ਬੱਚਾ, ਠੀਕ ਹੈ? ਸੋ that's why ਹੁਣ ਇਹਦੇ ਵਿੱਚ ਬੱਚੇ ਮੈਂ ਦੋ ਕੈਟਾਗਰੀਜ਼ ਨੂੰ ਇੰਕਲੂਡ ਨਹੀਂ ਕੀਤਾ, ex serviceman and sports person ਨੂੰ ਇੰਕਲੂਡ ਨਹੀਂ ਕੀਤਾ। ਉਹਦਾ ਰੀਜ਼ਨ ਕੀ ਹੈ? ਸਪੋਰਟਸ ਪਰਸਨ ਕੈਟਾਗਰੀ ਵਿੱਚ ਨਾ ਬੱਚੇ ਬਹੁਤ ਘੱਟ ਹੁੰਦੇ ਨੇ ਐਸਪੀਰੈਂਟਸ। ਮੈਂ ਇਹਨਾਂ ਨੂੰ ਇੱਕ ਮੈਨੂੰ ਇੱਕ ਜਾਣਦੇ ਨੇ ਜਿਨ੍ਹਾਂ ਨੇ ਚਾਰ ਵਨਸ ਮੇਨਸ ਲਿਖਿਆ ਹੈ from the sports person category and ਉਹਨਾਂ ਦੇ ਅਰਾਊਂਡ ਅਠੱਤੀ ਕੁਐਸਚਨਸ ਠੀਕ ਹੋ ਰਹੇ ਨੇ, ਠੀਕ ਹੈ ਜੀ। That means ਉਹਨਾਂ ਦੇ ਬਹੁਤ ਘੱਟ ਨੰਬਰ ਬਣ ਰਹੇ ਨੇ, but still he is saying ਕਿ ਨਹੀਂ ਬਾਈ, we will hopefully write mains. ਕਿਉਂ? ਕਿਉਂਕਿ ਸਪੋਰਟਸ ਪਰਸਨ ਕੈਟਾਗਰੀ ਵਿੱਚ ਲੋਕੀ ਹੁੰਦੇ ਹੀ ਨਹੀਂ ਜਿੰਨੀ ਸੀਟਸ ਹੈ। ਸੋ ਜਿਨ੍ਹਾਂ ਦਾ ਵੀ sports person categories, and same goes for ex serviceman also, ex serviceman male, female, S C, general, same is for sports person, ਜੋ ਵੀ ਹੈ, ਤੁਸੀਂ ਜੇ ਇੱਕ ਸੀਸੈਟ ਕਲੀਅਰ ਕਰ ਰਹੇ ਹੋ, ਤੁਸੀਂ ਮੇਨਸ ਲਿਖ ਰਹੇ ਹੋ, ਸਿੰਪਲ ਚੀਜ਼। Because ਤੁਹਾਡੇ ਵਿੱਚ ਨਾ ਕੋਈ ਮਿਨੀਮਮ ਕ੍ਰਾਈਟੇਰੀਆ ਹੈ ਕਿ ਚਾਲੀ ਪਰਸੈਂਟ ਮਾਰਕਸ ਲੈਣਾ ਹੈ, ਕੋਈ ਇਹੋ ਜਿਹਾ ਕ੍ਰਾਈਟੇਰੀਆ ਹੈ ਹੀ ਨਹੀਂ। So if you belong to E S M or sports person category, C SAT clear ਹੈ ਬਈ, ਤੁਸੀਂ ਮੇਨਸ ਦੇ ਰਹੇ ਹੋ। ਤੁਹਾਡੇ ਵੀਹ ਠੀਕ ਹੈ, ਪੱਚੀ ਠੀਕ ਹੈ, ਤੀਹ ਠੀਕ ਹੈ, doesn't matter, you are writing mains. So that is our prediction based on category wise prediction, based on the data. ਹੁਣ ਲਾਸਟ ਵਿੱਚ ਬੱਚੇ ਇੱਕ ਗੱਲ ਸੁਣ ਕੇ ਜਾਇਓ। ਐਸਡੀਐਮ ਹੁਸ਼ਿਆਰਪੁਰ ਗੁਰਸਿਮਰਨਜੀਤ ਕੌਰ ਮੈਮ, ਪਹਿਲਾਂ ਇਹਨਾਂ ਨੇ ਤੁਹਾਨੂੰ ਪ੍ਰੀ ਦੇ ਲਾਸਟ ਮਿੰਟ ਦਿੱਤੇ ਸੀ ਐਂਡ ਬਹੁਤ ਬੱਚਿਆਂ ਨੇ ਕਿਹਾ, ਸਰ, ਸਾਡੇ ਬਹੁਤ ਕੰਮ ਆਏ। ਹੁਣ ਮੈਮ ਤੁਹਾਨੂੰ ਮੇਨਸ ਦੀ ਪ੍ਰੀਪਰੇਸ਼ਨ ਬਾਰੇ ਇੱਕ ਸਪੈਸ਼ਲ ਲੈਕਚਰ ਦੇਣ ਨੂੰ ਰੈਡੀ ਹੋਏ ਨੇ।
ਗਿਆਰਾਂ ਤਰੀਕ ਥਰਸਡੇ, ਕਿੰਨੇ ਵਜੇ ਜੀ? ਦਸ ਵਜੇ ਸਵੇਰੇ। ਕੋਈ ਵੀ ਪ੍ਰੀਪਰੇਸ਼ਨ ਨੂੰ ਸਟਾਰਟ ਕਰਨ ਤੋਂ ਪਹਿਲਾਂ ਉਹਦੇ ਪੀਵਾਈਕਿਊਜ਼ ਬੱਚੇ ਦੇਖ ਲਓ, ਪੇਪਰ ਪੈਟਰਨ ਦਾ ਸੈਸ਼ਨ ਮੈਂ ਤੁਹਾਡੇ ਲਈ ਲੈ ਕੇ ਆਉਂਗਾ, ਸਾਰਾ ਕੁਝ ਕਰੂੰਗਾ, ਬਟ ਹੱਲੇ ਕੋਈ ਨਾ ਹੈਫਜ਼ਰਡਲੀ ਬੈਚ ਵੈਚ ਲੈਣਾ ਥੋੜਾ ਅਵੋਇਡ ਕਰੋ। ਪਹਿਲਾਂ ਸੁਣ ਲਓ, ਪਹਿਲਾਂ ਮੈਮ ਦੀ ਗੱਲ ਜ਼ਰੂਰ ਸੁਣਿਓ ਇੱਕ ਵਾਰ ਕਿ ਪ੍ਰੀਪਰੇਸ਼ਨ ਨੂੰ ਅਲਾਈਨ ਕਰਨਾ ਕਿਵੇਂ ਹੁੰਦਾ ਹੈ। ਇੰਨਾ ਇੰਪੋਰਟੈਂਟ ਸੈਸ਼ਨ ਰਹਿਣ ਵਾਲਾ ਹੈ, ਜਿੰਨਾ ਮੈਮ ਨੂੰ ਬਹੁਤ ਐਕਸਪੀਰੀਅੰਸ ਹੈ ਪ੍ਰੀਲਿਮਸ ਕੱਢਣ ਦਾ, ਰੈਂਕ ਛੇ ਸੀਗਾ ਮੈਮ ਦਾ। ਸੋ ਟੌਪਰਸ ਦੀ ਗੱਲ ਸੁਣ ਲੈਣੀ ਚਾਹੀਦੀ ਹੈ। ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਮੇਰਾ ਬੈਚ ਲਓ, ਮੈਂ ਬੈਚ ਪਿੱਛੇ ਨਹੀਂ ਕਰ ਰਿਹਾ, ਉਹ ਗੱਲ ਹੈ ਹੀ ਨਹੀਂ ਹੈ। ਬਟ ਮੈਂ ਤੁਹਾਨੂੰ ਇਹ ਕਹਿ ਰਿਹਾ ਹਾਂ, ਕਿਸੇ ਦਾ ਵੀ ਕਿਤੇ ਵੀ ਪੈਸੇ ਲਾਉਣ ਤੋਂ ਪਹਿਲਾਂ ਇੱਕ ਵਾਰ ਮੈਮ ਦੀ ਗੱਲ ਜ਼ਰੂਰ ਸੁਣਿਓ, ਸਿੰਪਲ ਚੀਜ਼। ਉਸ ਤੋਂ ਬਾਅਦ ਤੁਹਾਡੀ ਇੱਛਾ ਹੈ ਜਿੱਥੇ ਵੀ ਜਾਣਾ ਹੈ, ਕੋਚਿੰਗ ਲੈਣੀ ਹੈ, we are always here for you, ਪਰ ਇੱਕ ਵਾਰ ਮੈਮ ਨੂੰ ਸੁਣਿਓ ਜ਼ਰੂਰ। ਕਦੋਂ? ਥਰਸਡੇ ਗਿਆਰਾਂ ਦਸੰਬਰ ਦਸ ਵਜੇ ਸਵੇਰੇ ਇਸੀ ਚੈਨਲ ਤੇ ਮੈਮ ਤੁਹਾਨੂੰ ਲਾਈਵ ਮਿਲਣਗੇ, ਸਵਾਲ ਵੀ ਪੁੱਛ ਸਕਦੇ ਹੋ। ਠੀਕ ਹੈ ਜੀ? So that was our prediction. I hope you all are ready for mains. Mains ਦੀ ਤਿਆਰੀ ਇਕੱਠੇ ਕਰਾਂਗੇ ਐਂਡ ਜੇ ਨੰਬਰ ਘੱਟ ਬਣ ਰਹੇ, ਕੋਈ ਚੱਕਰ ਨਹੀਂ, ਸਪੈਸ਼ਲ ਸੈਸ਼ਨ ਲੈ ਕੇ ਆਉਂਗਾ, ਤੁਹਾਡੇ ਵੀ ਮਾਰਗਦਰਸ਼ਨ ਕਰਾਂਗੇ। ਜੇ ਨੱਬੇ ਤੋਂ ਘੱਟ ਬਣ ਰਹੇ ਨੇ, ਪਚਾਸੀ ਤੋਂ ਘੱਟ ਬਣ ਰਹੇ ਨੇ, ਉਹਨਾਂ ਦਾ ਕੀ ਕਰਨਾ ਹੈ। ਠੀਕ ਹੈ ਬੱਚੋ? ਸੋ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ, ਆਲ ਦਾ ਬੈਸਟ।